ਵੀ ਉਹਨੇ ਆਪਦੇ ਪੁੱਤ ਦੇ ਕਹਿਣ ਦੇ ਉੱਤੇ ਉਹਦਾ ਵਿਸ਼ਵਾਸ ਕੀਤਾ ਤੇ ਉਹਦੀ ਕਾਰ ਦੇ ਵਿੱਚ ਬੈਠ ਗਿਆ ਤੇ ਪੁੱਤ ਨੇ ਵਿਸ਼ਵਾਸਘਾਤ ਕੀਤਾ ਤੇ ਆਪਣੇ ਪਿਤਾ ਨੂੰ ਆਪਣੇ ਪਿੰਡ ਤੋਂ ਚੰਦ ਕਿਲੋਮੀਟਰ ਤੇ ਜਾ ਕੇ ਉਸ ਦਾ ਕਤਲ ਕਰਤਾ। ਸਾਡੀਆਂ ਗੀਤਾ ਗ੍ਰੰਥਾਂ ਦੇ ਵਿੱਚ ਇਹ ਚੀਜ਼ ਸ਼ਬਦਾਂ ਦੇ ਵਿੱਚ ਲਿਖੀ ਪਈ ਹੈ, ਪਰ ਅਸੀਂ ਆਪਣੇ ਪਿਤਾ ਨੂੰ ਮਾਰਤਾ। ਐਦੋਂ ਵੱਡੀ ਮੰਦਭਾਗੀ ਗੱਲ ਮੇਰੇ ਹਿਸਾਬ ਨਾਲ ਤਾਂ ਮੇਰੀ ਨਿਗਾਹ ਦੇ ਵਿੱਚ ਕੋਈ ਹੈ ਨਹੀਂ। ਕੀ ਹੋਇਆ, ਕੀ ਬਦਲਾਅ ਆਇਆ? ਕੁਛ ਨਹੀਂ ਆਇਆ, ਕੁਛ ਨਹੀਂ ਬਦਲਿਆ। ਪਰ ਕੀ ਕਾਰਨ? ਫਿਰ ਉਹਨਾਂ ਨੂੰ ਮਾੜੇ ਕਹਿ ਕੇ ਤੁਸੀਂ ਚੰਗੇ ਲਿਆਂਦੇ ਸੀ, ਚੰਗਿਆਂ ਨੇ ਅੱਜ ਕੀ ਕਰਤਾ? ਜੂਆ ਇਹੋ ਜਿਹੀ ਲੱਤ ਹੈ ਵੀ ਪਾਂਡੋ ਹਰੇਕ ਨੂੰ ਸਾਰਾ ਕੁਝ ਹਾਰ ਕੇ ਵੀ ਆਪਣੀ ਧਰਮ ਪਤਨੀ ਵੀ ਉਹਨਾਂ ਨੇ ਜੂਏ ਦੇ ਉੱਤੇ ਲਾਤੀ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੌਜੂਦ ਨੇ ਕਾਲਾ ਸ਼ਰਮਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਤੇ ਆ ਕੇ ਤੁਸੀਂ ਜਿਹੜਾ ਇਸ ਗੱਲ ਨੂੰ ਅੱਗੇ ਰੱਖ ਰਹੇ ਹੋ ਕਿ ਹੋਰ ਲੋਕਾਂ ਨਾਲ ਇਦਾਂ ਦਾ ਭਾਣਾ ਜਿਹੜਾ ਨਾ ਵਾਪਰੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ, ਪਿਛਲੇ ਦਿਨੀ ਤੁਸੀਂ ਸ੍ਰੀ ਮੁਕਤਸਰ ਸਾਹਿਬ ਦੇ ਨਾਲ ਪਿੰਡ ਮਰਾੜ ਕਲਾਂ, ਕੀ ਗੱਲਬਾਤ ਆ, ਆਪਾਂ ਅੱਜ ਸ਼ਰਮਾ ਜੀ ਨੂੰ ਪੁੱਛਾਂਗੇ। ਕੀ ਗੱਲ ਹੈ ਜੀ ਇਹ ਜਿਹੜਾ 25 ਲੱਖ ਰੁਪਏ ਪਿੱਛੇ ਇੱਕ ਆਪਣਾ ਨੌਜਵਾਨ ਆਪਣੇ ਪਿਓ ਦਾ ਕਤਲ ਕਰ ਦਿੰਦਾ ਗਾ?
ਕੱਲ ਆਪਣਾ ਰਮਨ ਜੀ, ਪਤਾ ਕਾਰਨ ਕੀ ਹੈ, ਜਿਵੇਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕਲਯੁੱਗ ਆਊਗਾ।
ਜੀ ਜੀ।
ਪਹਿਲਾਂ ਯੁੱਗ ਉਹਨਾਂ ਨੇ ਆਪਦੇ ਦੇਖੇ ਸੀ, ਸਤ ਯੁੱਗ ਦੇਖਿਆ, ਹੋਰ ਯੁੱਗ ਦੇਖੇ। ਆਪਾਂ ਜਦੋਂ ਪੈਦਾ ਹੋਏ ਉਦੋਂ ਹਾਲਾਤ ਨਹੀਂ ਸੀ ਜਦੋਂ ਅਸੀਂ ਪੈਦਾ ਹੋਏ ਹਾਂ, ਪਰ ਅੱਜ ਜਿਹੜੇ ਹਾਲਾਤ ਹੈ ਉਹ ਬਿਲਕੁਲ ਉਹਨਾਂ ਬਜ਼ੁਰਗਾਂ ਦੀ ਕਹੀ ਗੱਲ ਹੈ ਜਿਹੜੀ ਉਹ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ। ਕਲਯੁੱਗ ਹੈ ਜਿਹੜਾ ਉਹ ਭਾਰੂ ਪੈ ਚੱਲਿਆ।
ਜੀ।
ਕਾਰਨ ਕੀ ਹੈ? ਇੱਕ ਸਿਰਫ 25 ਲੱਖ ਰੁਪਈਆ, 25 ਲੱਖ ਰੁਪਏ ਦੀ ਖਾਤਰ ਉਸ ਪਿਤਾ ਦਾ ਕਤਲ ਕਰ ਦੇਣਾ ਜਿਹੜੇ ਪਿਤਾ ਦੇ ਮੋਢਿਆਂ ਤੇ ਚੜ੍ਹ ਕੇ ਉਸ ਇਨਸਾਨ ਨੇ ਕਿਤੇ ਮੇਲਾ ਵੀ ਵੇਖਿਆ ਹੋਊਗਾ ਮੁਕਤਸਰ ਦਾ, ਕਿਉਂਕਿ ਜ਼ਿਲ੍ਹਾ ਮੁਕਤਸਰ ਦੀ ਕਾਂਢ ਹੈ ਇਹ, ਕਿਉਂਕਿ ਜ਼ਿਲ੍ਹਾ ਮੁਕਤਸਰ ਇੱਕ ਬਹੁਤ ਹੀ ਵੱਡੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ। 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 ਜੀ।
ਜੇ ਇੱਕ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਇਹ ਹਾਲਾਤ ਬਣ ਜਾਣ, ਕਿਉਂਕਿ ਉਹ ਕੁਰਬਾਨੀਆਂ ਲੈ ਕੇ ਅਸੀਂ ਸਾਰਾ ਕੁਝ ਇਤਿਹਾਸ ਸਿਰਜਿਆ ਸਾਡੇ ਪੁਰਖਾਂ ਨੇ, ਤੇ ਅੱਜ ਅਸੀਂ ਆਪਦੇ ਮਾਤਾ ਪਿਤਾ ਦੀ ਜੋ ਸਤਿਕਾਰ ਹੋ ਰਿਹਾ ਪੰਜਾਬ ਦੇ ਵਿੱਚ ਭਲੀ ਭਾਤੀ ਹਰੇਕ ਬੰਦਾ ਉਸ ਚੀਜ਼ ਤੋਂ ਜਾਣੂ ਹੈ।
ਜੀ। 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 ਜੀ।
ਪਰ ਜਿਹੜਾ 25 ਲੱਖ ਰੁਪਏ ਦੀ ਖਾਤਰ ਆਪਣੇ ਪਿਤਾ ਦਾ ਕਤਲ ਕਰ ਦੇਣਾ, ਉਸ ਪਿਤਾ ਦਾ ਕਤਲ ਕਰ ਦੇਣਾ ਜਿਹਨੇ ਧੁੱਪ ਨਹੀਂ ਦੇਖੀ ਸੀ, ਛਾਂ ਨਹੀਂ ਦੇਖੀ ਸੀ, ਤੇ ਉਸ ਬੱਚੇ ਦੀ ਖਾਤਰ ਜਿਵੇਂ ਉਹਨੂੰ ਕਹਿੰਦੇ ਆ ਪਿਆਰਾ ਜੀਤ, ਪਿਆਰਾ ਜੀਤ ਉਹਦਾ ਨਾਂ ਵੇਖੋ ਤੁਸੀਂ ਕਿੱਡਾ ਉਹਦਾ ਪਿਤਾ ਜੀ ਨੇ, ਸਰਦਾਰ ਲਖਵੀਰ ਸਿੰਘ ਜੀ ਨੇ ਪਿਆਰਾ ਜੀਤ ਰੱਖਿਆ ਸੀ।
ਜੀ। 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 ਜੀ।
ਉਹ ਆਪਦੇ ਪਿਤਾ ਵਾਸਤੇ, ਆਪਦੀ ਮਾਤਾ ਵਾਸਤੇ ਕਿੱਡਾ ਪਿਆਰਾ ਹੋਊਗਾ।
ਜੀ।
ਪਰ ਉਹ ਪਿਆਰਾ ਜੀਤ ਨੇ ਅੱਜ ਜੋ ਘਟਨਾ ਕੀਤੀ ਬੜੀ ਸ਼ਰਮਨਾਇਕ ਹੈ, ਕਿਉਂਕਿ ਇੱਕ 25 ਲੱਖ ਰੁਪਏ ਦੀ ਖਾਤਰ ਆਪਦੇ ਪਿਤਾ ਦਾ ਕਤਲ ਕਰ ਦੇਣਾ।
ਜੀ। ਜੀ।
ਜੇ ਉਹਨੇ ਮੰਨ ਕੇ ਚੱਲੋ ਉਹਨੂੰ ਜੂਏ ਦੀ ਲੱਤ ਸੀ, ਜਿਵੇਂ ਆਪਾਂ ਅਖਬਾਰ ਦੇ ਵਿੱਚ ਪੜ੍ਹਿਆ, ਆਪਾਂ ਨੂੰ ਨਹੀਂ ਪਤਾ ਵੀ ਉਸ ਬੰਦੇ ਨੇ 25 ਲੱਖ ਰੁਪਏ ਕਿੱਥੇ ਖਰਾਬ ਕੀਤਾ, ਕਿਉਂ ਖਰਾਬ ਹੋਇਆ, ਕੀ ਕਾਰਨ ਬਣਿਆ।
ਜੀ।
ਪਰ ਉਹਦੇ ਪਿਤਾ ਨੇ ਕੁਝ ਜਿਹੜੀ ਜਾਇਦਾਦ ਖਰੀਦਣੀ ਸੀ ਹੁਣ, ਉਹ ਖਰੀਦਣੀ ਕਿਹਦੀ ਖਾਤਰ ਸੀ?
ਜੀ। ਜੀ।
ਆਪਦੇ ਪੁੱਤ ਦੀ ਖਾਤਰ ਤੇ ਆਪਦੇ ਪੋਤਰਿਆਂ ਦੀ ਖਾਤਰ।
ਜੀ। ਜੀ।
ਜਿਹੜੇ ਪਿਤਾ ਨੇ ਆਪਦੇ ਪਿਤਾ ਨੂੰ, ਜਿਹੜੇ ਪੁੱਤਰ ਨੇ ਆਪਦੇ ਪਿਤਾ ਨੂੰ ਇੱਕ ਮਿੰਟ ਦੇ ਵਿੱਚ ਦੀ ਮੌਤ ਦੇ ਘਰ ਹਟਾਤਾ।
ਜੀ।
ਕਹਿੰਦਾ ਪਿਤਾ ਜੀ ਮੈਂ ਤੁਹਾਨੂੰ ਦਵਾਈ ਦਵਾਉਣ ਜਾਂਦਾ ਤੇ ਐਂ ਕਰਕੇ ਮੇਰਾ ਕੋਈ ਬਿਜ਼ਨਸ ਹੈ ਚੰਡੀਗੜ੍ਹ ਦੇ ਵਿੱਚ, ਉੱਥੇ ਮੇਰਾ ਪੈਸਾ ਫਸ ਗਿਆ ਤੇ ਤੁਹਾਡੀ ਉੱਥੇ ਲੋੜ ਹੈ ਤੇ ਮੇਰੇ ਨਾਲ ਚੱਲੋ।
ਜੀ। ਜੀ।
ਪਿਤਾ ਵੇਖੋ ਤੁਸੀਂ, ਪਿਤਾ ਕਿੱਡਾ ਅਣਭੋਲ ਹੁੰਦਾ ਵੀ ਉਹਨੇ ਆਪਦੇ ਪੁੱਤ ਦੇ ਕਹਿਣ ਦੇ ਉੱਤੇ ਉਹਦਾ ਵਿਸ਼ਵਾਸ ਕੀਤਾ ਤੇ ਉਹਦੀ ਕਾਰ ਦੇ ਵਿੱਚ ਬੈਠ ਗਿਆ ਤੇ ਪੁੱਤ ਨੇ ਵਿਸ਼ਵਾਸਘਾਤ ਕੀਤਾ ਤੇ ਆਪਣੇ ਪਿਤਾ ਨੂੰ ਆਪਣੇ ਪਿੰਡ ਤੋਂ ਚੰਦ ਕਿਲੋਮੀਟਰ ਤੇ ਜਾ ਕੇ ਉਸ ਦਾ ਕਤਲ ਕਰਤਾ।
ਜੀ। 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 ਜੀ।
ਕਾਰਨ ਕੀ ਬਣਿਆ ਰਮਨ ਜੀ? ਇਹ ਚੀਜ਼ਾਂ ਜਿਹੜੀਆਂ ਨਾ ਇਹ ਬਹੁਤ ਜ਼ਿਆਦਾ ਹੋ ਰਹੀਆਂ।
ਜੀ। ਜੀ।
ਭਰਾ ਭਰਾ ਦਾ ਕਤਲ ਕਰ ਰਿਹਾ ਸਿਰਫ ਇੱਕ ਚੰਦ ਟੁਕੜੇ ਜ਼ਮੀਨ ਦੀ ਖਾਤਰ।
ਜੀ। ਜੀ।
ਗੁਆਂਢੀ ਗੁਆਂਢੀ ਨਾਲ ਬਹਿਸੀ ਜਾਂਦਾ। ਜੇ ਆਪਾਂ ਪੁਰਾਣੀ ਕੰਧ ਕੋਈ ਕਿਸੇ ਦੀ ਢਾਹ ਲਈਏ ਤੇ ਉਹ ਕਦੇ ਦੇਖ ਲਿਓ, ਮੈਨੂੰ ਨਹੀਂ ਲੱਗਦਾ ਵੀ ਉਹ ਕੰਧ ਢਾਈ ਹੋਵੇ, ਆਪਣਾ ਪਿਓ ਦਾਦੇ ਪੜਦਾਦਿਆਂ ਵੇਲੇ ਦੀ ਹੋਵੇ।
ਜੀ। ਜੀ।
ਤੁਸੀਂ ਢਾਹ ਲਿਓ, ਤੁਹਾਡਾ ਉੱਥੇ ਕੋਈ ਨਾ ਕੋਈ ਮਾੜਾ ਮੋਟਾ ਤੇ ਚੱਕਰ ਪਊਗਾ।
ਜੀ।
ਕਾਰਨ ਕੀ? ਸਿਰਫ ਅਸੀਂ ਇੰਚੀ ਇੰਚੀ ਥਾਂ ਪਿੱਛੇ ਲੜ ਰਹੇ ਹਾਂ।
ਜੀ।
ਤੇ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਇਹ ਚੀਜ਼ਾਂ ਆਪਣੇ ਨਾਲ ਤਾਂ ਜਾਣਗੀਆਂ ਨਹੀਂ।
ਜੀ। ਬਿਲਕੁਲ।
ਜਿਹੜੀ ਮੰਨ ਕੇ ਚੱਲੋ ਕਫਨ ਪਾਇਆ ਜਾਂਦਾ ਮੁਰਦੇ ਤੇ, ਹੁਣ ਸਰਦਾਰ ਲਖਵੀਰ ਸਿੰਘ ਦੇ ਵੀ ਪਾਇਆ ਜਾਊਗਾ, ਪਿਆਰਾ ਲਾਲ ਜੀ ਦੇ ਪਿਤਾ ਦੇ, ਉਹਦੇ ਵੀ ਜੇਬ ਨਹੀਂ।
ਜੀ। ਜੀ। ਜੀ।
ਪਰ ਜੇ ਪਿਤਾ ਨੂੰ ਕਹਿ ਦਿੰਦਾ ਇੱਕ ਵਾਰੀ ਵੀ ਪਿਤਾ ਜੀ ਮੈਥੋਂ ਇਹ ਕੰਮ ਹੋ ਗਿਆ, ਮੈਂ ਗਲਤੀ ਨਾਲ ਪੈਸੇ ਫਸਾ ਬੈਠਾ, ਜਾਂ ਮੈਥੋਂ ਕੋਈ ਠੱਗ ਠੱਗ ਕੇ ਲੈ ਗਿਆ, ਜਾਂ ਮੈਨੂੰ ਜੂਏ ਦੀ ਕਿਤਤ ਸੀ, ਜਾਂ ਮੈਨੂੰ ਕੋਈ ਹੋਰ ਕਿਤਤ ਸੀ, ਮੈਂ ਪੈਸਾ ਖਰਾਬ ਕਰ ਬੈਠਾ।
ਜੀ। ਜੀ।
ਪਰ ਅੱਜ ਕੀ ਹੋਇਆ? ਉਸ ਘਰ ਦਾ ਦੀਵਾ ਗੁੱਲ ਹੋ ਗਿਆ, ਚੁੱਲ੍ਹੇ ਠੰਡੇ ਹੋ ਜਾਣਗੇ, ਇੱਕ ਪਿਤਾ ਮਰ ਗਿਆ, ਪੁੱਤਰ ਜੇਲ੍ਹ 'ਚ, ਤੇ ਜਿਹੜਾ ਪਿੱਛੇ ਪਰਿਵਾਰ ਬਚਿਆ ਹੈ, ਲੜਕੀ ਹੈ, ਕੋਈ ਲੜਕਾ ਹੈ, ਜਾਂ ਕੋਈ ਲੇਡੀਜ਼ ਹੈ, ਜਾਂ ਸਾਡੀ ਕੋਈ ਸਤਿਕਾਰਯੋਗ ਮਾਤਾ ਹੈ, ਜਾਂ ਬੱਚੇ ਹੈ, ਉਹਨਾਂ ਦਾ ਕੀ ਬਣੂਗਾ?
ਜੀ। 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 ਜੀ।
ਇਹ ਚੀਜ਼ ਨੂੰ ਤਾਂ ਉਹਨੇ ਸੋਚਿਆ ਹੀ ਨਹੀਂ।
ਜੀ।
ਉਹ ਇੱਕ ਮੰਨ ਕੇ ਚੱਲੋ ਡਿਪਰੈਸ਼ਨ ਦੇ ਵਿੱਚ ਆਇਆ ਵਾ ਬੰਦਾ ਸੀ।
ਜੀ।
ਆਪਾਂ ਅੱਜ ਪਿਆਰਾ ਜੀਤ ਨੂੰ ਵੀ ਗਲਤ ਨਹੀਂ ਕਹਿ ਸਕਦੇ, ਕਿਉਂਕਿ ਘਬਰਾ ਗਿਆ, ਘਬਰਾ ਕੇ ਖੁਦਕੁਸ਼ੀ ਹੁੰਦੀ ਹੈ ਤੇ ਘਬਰਾ ਕੇ ਹੀ ਇਹੋ ਜਿਹਾ ਕਾਂਡ ਕੀਤਾ ਜਾਂਦਾ ਹੈ।
ਜੀ। ਜੀ। ਜੀ।
ਜੋ ਕਿਤੇ ਮਾੜਾ ਜਿਹਾ ਸੋਚਦਾ ਵੀ ਉਹੀ ਪਿਤਾ ਯਾਰ ਜਿਹਨੇ ਮੈਨੂੰ ਇੰਨੀ ਜਾਇਦਾਦ ਬਣਾ ਕੇ ਦਿੱਤੀ ਹੈ ਤੇ ਮੈਂ ਇਹ ਕੀ ਕਰਨ ਲੱਗਿਆ।
ਜੀ।
ਪਰ ਉਹ ਜਦੋਂ ਦਿਮਾਗ ਦੇ ਵਿੱਚ ਪੜਦਾ ਪੈਂਦਾ ਤੇ ਉਹ ਬਹੁਤ ਹੀ ਮੰਦਭਾਗੀ ਘਟਨਾ ਹੈ।
ਜੀ।
ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਕੋਈ ਮੈਂ ਵੀ ਬਹੁਤ ਵੱਡਾ ਕੋਈ ਸਿਆਣਾ ਸਮਝਦਾਰ ਆਦਮੀ ਨਹੀਂ, ਪਰ ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੀਆਂ ਚੀਜ਼ਾਂ ਤੋਂ ਬਚੋ ਯਾਰ।
ਜੀ।
ਜੇ ਪੁੱਤਰ ਤੋਂ, ਪਿਤਾ ਤੋਂ, ਭਰਾ ਤੋਂ ਕੋਈ ਗਲਤੀ ਹੋ ਗਈ, ਇਹ ਪੈਸਿਆਂ ਦਾ ਘਾਟਾ ਪੂਰਾ ਹੋ ਜਾਊਗਾ।
ਜੀ।
25 ਲੱਖ ਰੁਪਈਆ ਐਤਕੀ ਫਸਲ ਤੇ ਨਾ ਹੁੰਦਾ, ਅਗਲੀ ਫਸਲ ਤੇ ਹੋ ਜਾਂਦਾ, ਤੀਜੀ ਫਸਲ ਤੇ ਹੋ ਜਾਂਦਾ, ਪਰ ਪਿਤਾ ਮਿਲੂਗਾ?
ਜੀ। ਜੀ, ਬਿਲਕੁਲ।
ਪਿਤਾ ਨਹੀਂ ਮਿਲਣਾ।
ਨਹੀਂ।
ਜਿਹੜਾ ਕਿਸੇ ਦਾ ਪੁੱਤਰ ਜਾਵ ਲੈਂਦਾ, ਉਹ ਪੁੱਤਰ ਨਹੀਂ ਮਿਲਦਾ।
ਜੀ। ਜੀ।
ਪਿਤਾ ਜਾ ਵੜਿਆ, ਭਰਾ ਜਾ ਵੜਿਆ। ਅੱਜ ਤੁਸੀਂ ਆਪਦੇ ਭਰਾ ਨਾਲ ਕਿਸੇ ਨਾ ਕਿਸੇ ਗੱਲ ਤੇ ਲੜ ਪੈਂਦੇ ਹੋ ਵੀ ਯਾਰ ਆਹ ਜਾਇਦਾਦ ਮੇਰੀ ਹੈ, ਆਹ ਤੇਰੀ ਆ, ਉਹ ਹੈ।
ਜੀ।
ਪਰ ਜਦੋਂ ਉਹ ਨਹੀਂ ਨਾ ਹੁੰਦਾ,
ਜੀ।
ਉਦੋਂ ਤੁਹਾਨੂੰ ਉਸ ਚੀਜ਼ ਦੀ ਘਾਟ ਹੈ ਜਿਹੜੀ ਉਹ ਮਹਿਸੂਸ ਹੁੰਦੀ ਹੈ, ਚਾਹੇ ਪਿਤਾ ਹੋਵੇ, ਚਾਹੇ ਪੁੱਤਰ ਹੋਵੇ, ਚਾਹੇ ਮਾਤਾ ਹੋਵੇ।
ਮਹਿਸੂਸ ਬਿਲਕੁਲ। ਜੀ।
ਆਮ ਹੀ ਤੁਸੀਂ ਕਹਾਣੀਆਂ ਤਾਂ ਰੋਜ਼ ਹੀ ਸੁਣਦੇ ਹਾਂ ਆਪਾਂ, ਗਾਉਣ ਵਾਲਾ ਕਹਿੰਦਾ ਵੀ ਮੇਰੇ ਮਾਤਾ ਹੈ ਨਹੀਂ ਯਾਰ।
ਜੀ। ਜੀ। ਹਾਂ।
ਕੱਲ ਕਮਰ ਗਰੇਵਾਲ ਦੀ ਮਾਤਾ ਮਰੀ ਆ ਥੋੜੇ ਦਿਨ ਪਹਿਲਾਂ, ਉਹ ਵੀ ਰੋਂਦਾ ਸਟੇਜਾਂ ਦੇ ਉੱਤੇ।
ਜੀ।
ਪਰ ਮੈਂ ਕਹਿੰਦਾ ਵੀ ਇਹਨਾਂ ਮਾਤਾ ਪਿਤਾ ਦੀ ਕਦਰ ਕਰੋ, ਜੇ ਤੁਹਾਡੇ ਕੋਲੇ ਹੈਗੇ ਆ, ਇਹਨਾਂ ਨੂੰ ਸੰਭਾਲ ਲਓ।
ਜੀ। ਜੀ।
ਉਹ ਕਿਸੇ ਬੰਦੇ ਨੇ ਕੱਲ ਪਰਸੋਂ ਹੀ ਇੱਕ ਮੇਰੇ ਹਿਸਾਬ ਨਾਲ ਪਾਕਿਸਤਾਨ ਦਾ ਹੋਊਗਾ ਉਹ ਇੱਕ ਵੱਡਾ ਲੇਖਕ ਹੋ ਸਕਦਾ, ਵੱਡਾ ਗਾਇਕ ਹੋ ਸਕਦਾ।
ਜੀ, ਜੀ।
ਉਹਨੇ ਇੱਕ ਚੀਜ਼ ਲਿਖੀ ਹੈ, ਉਹ ਕਹਿੰਦਾ ਮਾਂ ਜਦੋਂ ਮਰ ਜਾਂਦੀ ਹੈ, ਪਿਤਾ ਵਿਆਹ ਕਰਾ ਲੈਂਦਾ, ਪਰ ਇਹ ਨਾ ਸੋਚਿਓ ਵੀ ਬੱਚਿਆਂ ਨੂੰ ਮਾਤਾ ਮਿਲ ਗਈ।
ਜੀ। ਜੀ, ਜੀ, ਜੀ।
ਬੱਚਿਆਂ ਨੂੰ ਮਾਤਾ ਕਦੇ ਨਹੀਂ ਮਿਲਦੀ। ਪਿਤਾ ਭਲਾ ਦੋ ਵਿਆਹ ਕਰਾ ਲੇ, ਪਿਤਾ ਭਲਾ ਚਾਰ ਵਿਆਹ ਕਰਾ ਲੇ, ਪਰ ਬੱਚਿਆਂ ਨੂੰ ਕਦੇ ਮਾਤਾ ਨਹੀਂ ਮਿਲਦੀ ਜੇ ਇੱਕ ਵਾਰੀ ਮਾਤਾ ਇਸ ਜਹਾਨ ਦੇ ਉੱਤੋਂ ਚਲੀ ਜਾਵੇ।
ਜੀ, ਜੀ,
ਤੇ ਇਹੀ ਹਾਲ ਪਿਤਾ ਦਾ ਵੀ ਜੇ ਪਿਤਾ ਚਲਿਆ ਜਾਵੇ, ਪਿਤਾ ਕਦੇ ਨਹੀਂ ਮਿਲਦਾ। ਪਿਤਾ ਵਰਗੇ, ਪਿਤਾ ਸਮਾਨ ਤਾਂ ਬਹੁਤ ਆ ਜਾਣਗੇ, ਪਰ ਪਿਤਾ ਜਿਹੜਾ ਉਹ ਨਹੀਂ ਆਊਗਾ। ਪੁੱਤਰ ਵਰਗੇ ਵੀ ਬਹੁਤ ਆ ਜਾਣਗੇ। ਉਹਨੇ ਕਿਹਾ ਸੀ ਨਾ, ਕਹਿੰਦਾ ਵੀ ਜੇ ਮੰਨ ਕੇ ਚਲੋ ਕਿਸੇ ਦੇ ਮਾਤਾ ਮਰ ਜਾਂਦੀ ਹੈ, ਉੱਥੇ ਆਉਂਦਾ ਹਰੇਕ, ਮੈਨੂੰ ਆਪਦੀ ਮਾਤਾ ਸਮਝ, ਮੈਂ ਤੇਰੀ ਮਾਤਾ ਵਰਗੀ ਐ। ਆਮ ਹੀ ਆਪਣੇ ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ। ਜੇ ਪਿਤਾ ਮਰ ਜਾਂਦਾ ਤਾਂ ਉਹ ਕਹਿੰਦਾ ਮੈਂ ਤੇਰੇ ਪਿਤਾ ਵਰਗਾ, ਮੈਨੂੰ ਪਿਤਾ ਸਮਾਨ ਸਮਝ। ਕਈ ਲੀਡਰ ਤਾਂ ਤੈਸ਼ ਦੇ ਵਿੱਚ ਆਏ, ਮੇਰੇ ਹਿਸਾਬ ਨਾਲ ਮਾਘੀ ਦੇ ਮੇਲੇ ਤੇ ਵੀ ਕਹਿ ਜਾਂਦੇ ਆ ਆਪਣੇ ਸਕਾ ਪਿਤਾ ਨੂੰ ਵੀ ਇਹ ਸਰਦਾਰ ਆਪਣੇ ਵੱਡੇ ਸਿਸਟਮ ਦੇ ਵਿੱਚ ਵੀ ਇਹ ਮੇਰੇ ਪਿਤਾ ਸਮਾਨ ਹੈ। ਕਈ ਵਾਰੀ ਉਹ ਵੱਡੇ ਲੀਡਰਾਂ ਦੀਆਂ ਗੱਲਾਂ ਹੈ, ਉਹ ਪਿਤਾ ਸਮਾਨ ਨਹੀਂ। ਫਿਰ ਉਹਦਾ ਪਿਤਾ ਉੱਠ ਕੇ ਕਹਿੰਦਾ ਸਟੇਜ ਤੇ ਵੀ ਪੁੱਤਰ ਮੈਂ ਤੇਰਾ ਪਿਤਾ ਹੀ ਹਾਂ, ਪਿਤਾ ਤੇਰੇ ਪਿਤਾ ਸਮਾਨ ਨਹੀਂ, ਕਿਉਂਕਿ ਉਹ ਤੈਸ਼ ਦੇ ਵਿੱਚ ਆਈ ਗੱਲ ਕਈ ਵਾਰੀ ਆਪਾਂ ਐਂ ਵੀ ਕਹਿ ਜਾਂਦੇ ਹਾਂ, ਫਿਰ ਪਿਤਾ ਨੂੰ ਵੀ ਕਹਿ ਜਾਂਦੇ ਹਾਂ ਇਹ ਮੇਰਾ ਪਿਤਾ ਸਮਾਨ ਹੈ, ਪਰ ਹੁੰਦਾ ਆਪਣਾ ਓਰੀਜਨਲ ਪਿਤਾ ਹੈ। ਜਿਹੜੀ ਓਰੀਜਨਲ ਚੀਜ਼ ਹੈ ਨਾ ਰਮਨ ਜੀ, ਤੁਸੀਂ ਕੋਈ ਵੀ ਕਾਰੋਬਾਰ ਕਰਦੇ ਹੋ, ਓਰੀਜਨਲ ਤਾਂ ਓਰੀਜਨਲ ਹੀ ਹੁੰਦੀ ਹੈ।
ਜੀ।
ਜਿਹੜੀ ਇੱਕ ਵਾਰੀ ਉਹ ਗਵਾਚ ਜੇ, ਜੇ ਮੰਨ ਕੇ ਚਲੋ ਤੁਹਾਡੀ ਸੂਈ ਗਵਾਚ ਜਾਂਦੀ ਹੈ ਤੇ ਉਹਦੇ ਨਾਲ ਆਪਾਂ ਬਟਨ ਲਾਉਣਾ ਤੁਹਾਡੀ ਸ਼ਰਟ ਦਾ, ਉਹ ਸੂਈ ਦਾ ਕੰਮ ਤਾਂ ਸੂਈ ਨੇ ਕਰਨਾ।
ਜੀ, ਜੀ,
ਜੇ ਸੂਈ ਵੀ ਗਵਾਚ ਜੇ ਨਾ, ਤੇ ਉਹ ਆਪਣੇ ਤੋਂ ਬਟਨ ਨਹੀਂ ਲੱਗਦਾ। ਭਲਾ ਤੁਹਾਡੇ ਘਰੇ ਸੱਬਲਾਂ, ਕਈਆਂ, ਕੁਹਾੜੀਆਂ ਲੱਖ ਪਈਆਂ ਹੋਣ, ਹੋਰ ਸੰਦ ਬੇਸ਼ੱਕ ਬਥੇਰੇ ਪਏ ਹੋਣ, ਪਰ ਸੂਈ ਦਾ ਉਦੋਂ ਮਹਿਣਾ ਪਤਾ ਲੱਗਦਾ ਜਦੋਂ ਉਹਦੀ ਆਪਾਂ ਨੂੰ ਲੋੜ ਪੈਂਦੀ ਹੈ। ਉਹਦੀ ਪਿਤਾ ਦਾ ਪਤਾ ਲੱਗਦਾ, ਉਹਦੀ ਮਾਤਾ ਦਾ ਪਤਾ ਲੱਗਦਾ ਜਦੋਂ ਉਹ ਆਪਣੇ ਕੋਲੇ ਨਹੀਂ ਹੁੰਦੇ।
ਜੀ।
ਇਸ ਕਰਕੇ ਮੈਂ ਬੇਨਤੀ ਕਰਦਾ ਵੀ ਲੱਖਾਂ ਰੁਪਈਆ ਦਾ ਘਾਟਾ ਪੈ ਜੂ, ਕਰੋੜਾਂ ਦਾ ਘਾਟਾ ਪੈ ਜੂ, ਉਹ ਪੂਰਾ ਹੋ ਜੂ ਕਿਸੇ ਟਾਈਮ ਹੋ ਜੂ, ਕਿਸੇ ਸ਼ਕਲ ਦੇ ਵਿੱਚ ਹੋ ਜੂ, ਕਿਸੇ ਰੂਪ ਦੇ ਵਿੱਚ ਹੋ ਜੂ, ਪਰ ਜੇ ਮੰਨ ਕੇ ਚਲੋ ਤੁਹਾਡਾ ਪਿਤਾ, ਭਰਾ ਜਾਂ ਮਾਤਾ ਜਾਵਲੀ ਇਸ ਜਹਾਨ ਦੇ ਉੱਤੋਂ, ਦੂਰੀ ਵਾਰ ਨਹੀਂ ਮਿਲਦੇ।
ਜੀ,
ਇਹ ਚੀਜ਼ਾਂ ਹੱਟੀਆਂ ਤੋਂ ਨਹੀਂ ਮਿਲਦੀਆਂ, ਬਾਕੀ ਸਾਰਾ ਸਿਸਟਮ ਤੁਹਾਨੂੰ ਹੱਟੀਆਂ ਤੋਂ ਮਿਲ ਜੂਗਾ। ਮੈਂ ਬੇਨਤੀ ਕਰਦਾ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਬੰਦ ਕਰੋ। ਜੇ ਕੋਈ ਗੱਲ ਹੋ ਵੀ ਗਈ ਤਾਂ ਉਹਨੂੰ ਬਹਿ ਕੇ ਹੱਲ ਕੱਢੋ। ਪਿਤਾ ਦਾ ਕਤਲ ਕਰ ਦੇਣਾ ਮੈਂ ਕਹਿੰਦਾ ਵੀ ਬਹੁਤ ਹੀ ਮੰਦਭਾਗਾ ਹੈ, ਕਿਸੇ ਦਾ ਵੀ ਕਰ ਦੇਣਾ। ਜੇ ਤੁਸੀਂ ਮੰਨ ਕੇ ਚਲੋ ਇੱਕ ਬੰਦੇ ਦਾ ਕਤਲ ਕਰਦੇ ਹੋ ਨਾ, ਕਹਿੰਦੇ ਉਹਦਾ ਤੁਹਾਨੂੰ 100 ਗਊ ਜਿੰਨਾ ਪਾਪ ਹੈ।
ਜੀ, ਜੀ।
ਇਹ ਇਤਿਹਾਸ ਹੈ, ਇਹ ਗ੍ਰੰਥ ਕਹਿੰਦੇ ਹੈ, ਇਹ ਗੀਤਾ ਕਹਿੰਦੀ ਹੈ ਵੀ ਜੇ ਇੱਕ ਵਾਰੀ ਬੰਦਾ ਮਾਰਤਾ ਤੁਸੀਂ, ਚਾਹੇ ਬੰਦਾ ਕਿੱਡਾ ਹੀ ਦੋਸ਼ੀ ਹੈ, ਉਹਦਾ 100 ਗਊ ਜਿੰਨਾ ਪਾਪ ਹੈ ਤੁਹਾਨੂੰ।
ਜੀ, ਜੀ।
100 ਗਊ ਮਾਰ ਦੇਣੇ ਤੁਸੀਂ।
ਉਹਨੇ ਤਾਂ ਆਪਣਾ ਪਿਓ ਮਾਰ ਦਿੱਤਾ।
ਉਹਨੇ ਆਪਣਾ ਪਿਓ ਮਾਰਤਾ। ਇੱਕ ਆਦਮੀ ਦਾ ਜਿਹੜਾ ਕਤਲ ਹੋ ਜਾਣਾ ਜਾਂ ਕਿਸੇ ਨੂੰ ਮਾਰ ਦੇਣਾ, ਉਹਦਾ 100 ਗਊ ਜਿੰਨਾ ਪਾਪ ਹੈ।
ਜੀ।
ਸਾਡੀਆਂ ਗੀਤਾ ਗ੍ਰੰਥਾਂ ਦੇ ਵਿੱਚ ਇਹ ਚੀਜ਼ ਸ਼ਬਦਾਂ ਦੇ ਵਿੱਚ ਲਿਖੀ ਹੋਈ ਹੈ।
ਜੀ।
ਪਰ ਅਸੀਂ ਆਪਣੇ ਪਿਤਾ ਨੂੰ ਮਾਰਤਾ, ਐਦੋਂ ਵੱਡੀ ਮੰਦਭਾਗੀ ਗੱਲ ਮੇਰੇ ਹਿਸਾਬ ਨਾਲ ਤਾਂ ਮੇਰੇ ਨਿਗਾਹ ਦੇ ਵਿੱਚ ਕੋਈ ਹੈ ਨਹੀਂ ਤੇ ਇਹ ਹੋਣੀ ਨਹੀਂ ਚਾਹੀਦੀ। ਜੇ ਇਸ ਤੋਂ ਬਾਅਦ ਹੋਊਗੀ ਤਾਂ ਉਦੋਂ ਵੀ ਮੰਦਭਾਗੀ ਹੈ। ਕਲਯੁੱਗ ਦਾ ਪੂਰਾ ਵੱਡਾ ਦੌਰ ਆ ਰਮਨ ਜੀ, ਇਸ ਚੀਜ਼ ਨੂੰ ਜੇ ਨਾ ਲੋਕਾਂ ਨੇ ਸੰਭਾਲਿਆ ਤੇ ਆਉਣ ਵਾਲਾ ਦੌਰ ਹੈ ਜਿਹੜਾ ਇਹ ਬਹੁਤ ਹੀ ਮੰਦਭਾਗਾ ਹੋਊਗਾ।
ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਜਾਇਜ਼ ਆ, ਪਰ ਵੇਖੋ ਉਹਨਾਂ ਕੋਲੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ 14 ਤੋਂ 15 ਕਿੱਲੇ ਉਹਨਾਂ ਕੋਲੇ ਜ਼ਮੀਨ ਦੱਸੀ ਜਾ ਰਹੀ ਹੈ। ਜੇਕਰ ਉਹ ਆਪਣੇ ਪਿਓ ਕੋਲ ਗੱਲਬਾਤ ਕਰਦਾ ਜਾਂ ਕਿਸੇ ਰਿਸ਼ਤੇਦਾਰ ਕੋਲੇ ਗੱਲਬਾਤ ਕਰਦਾ ਤਾਂ ਹੋ ਸਕਦਾਗਾ ਇਹ ਚੀਜ਼ ਦਾ ਮਸਲਾ ਹੱਲ ਹੋ ਜਾਂਦਾ, ਪਰ ਉਹ ਮਨੇ ਮਨ ਕਿੰਨਾ ਕੁ ਜ਼ਿਆਦਾ ਡਿਪਰੈਸ਼ਨ ਦੇ ਹੋਣ ਕਾਰਨ ਉਹ ਆਪਣੇ ਉਹਨੇ ਪਿਓ ਦਾ ਕਤਲ ਕਰ ਦਿੱਤਾ।
ਹੋਣੀ ਹੁੰਦੀ ਹੈ ਨਾ ਰਮਨ ਜੀ, ਹੋਣੀ ਹੈ ਨਾ ਜਿਹੜੀ ਹੋਣੀ, ਹੋਣੀ ਇੱਕ ਸ਼ਬਦ ਹੈ।
ਜੀ।
ਮੈਂ ਇੱਥੇ ਜੇ ਬਾਹਲੀਆਂ ਗੱਲਾਂ ਕਰੂੰਗਾ, ਅਗਲਾ ਕਹਿੰਦਾ ਵੀ ਪਤਾ ਨਹੀਂ ਕਿੱਡਾ ਕੁ ਵਿਦਵਾਨ ਬਣਿਆ ਬੈਠਾ ਇਹ। ਕਾਰਨ ਕਿ ਹੋਣੀ ਹੈ ਜਿਹੜੀ, ਜੋ ਹੋਣਾ ਹੈ, ਜੋ ਲਿਖ ਕੇ ਆਇਆ ਵਿਓ ਮਾਤਾ ਹੈ।
ਜੀ।
ਆਪਣੇ ਲੋਕ ਨਹੀਂ ਮੰਨਦੇ, ਨਾ ਮੰਨਣ।
ਜੀ।
ਮੈਂ ਇੱਕ ਬ੍ਰਾਹਮਣ ਹਾਂ, ਪੰਡਤ ਦੇ ਘਰੇ ਜਨਮ ਲਿਆ, ਪਰ ਵਿਓ ਮਾਤਾ ਜੋ ਲਿਖਦੀ ਹੈ ਉਹਨੂੰ ਤੁਸੀਂ ਟਾਲ ਨਹੀਂ ਸਕਦੇ।
ਜੀ। ਜੀ।
ਰਾਜਿਆਂ ਤੋਂ ਨਹੀਂ ਟਲੀ, ਜਿਨ੍ਹਾਂ ਕੋਲ ਬਹੁਤ ਵੱਡਾ ਜਾਣੀ ਕਿ ਰਾਜਿਆਂ ਦੇ ਰਾਜ ਸੀ, ਪੂਰਾ ਹਿੰਦੁਸਤਾਨ ਜਿਨ੍ਹਾਂ ਦੇ ਹੇਠਾਂ ਸੀ, ਪੂਰਾ ਪੰਜਾਬ ਜਿਨ੍ਹਾਂ ਦੇ ਹੇਠਾਂ ਸੀ, ਉਹਨਾਂ ਤੋਂ ਨਹੀਂ ਟਲੀਆਂ। ਇਹ ਚੀਜ਼ ਨਹੀਂ ਟਲ ਸਕਦੀ ਸੀ ਕਿਉਂਕਿ ਹੋਣੀ ਨੇ ਇਹ ਚੀਜ਼ ਉਹ ਕਰਨੀ ਸੀ। ਜਿੱਦੇ ਉਹ ਜੰਮਿਆ ਸੀ ਉਦੋਂ ਇਹ ਚੀਜ਼ ਉਹਦੇ ਲਿਖੀ ਗਈ ਸੀ ਵੀ ਆਹ ਚੀਜ਼ ਇਹ ਤੋਂ ਹੋਣੀ ਹੈ।
ਜੀ।
ਉਹ ਹੋਣੀ ਨੇ ਕਿਵੇਂ ਟਲ ਸਕਦੀ ਸੀ? ਪਰ ਜੇ ਤੁਸੀਂ ਕਹਿੰਦੇ ਹੋ ਜੇ ਇਹ ਚੀਜ਼ ਨੂੰ ਇਹ ਕਰਦਾ, 15 ਕਿੱਲਿਆਂ ਦੇ ਮਾਲਕ ਸੀ, ਅੱਜ ਨਾ ਘਾਟਾ ਪੂਰਾ ਹੁੰਦਾ, 15 ਕਿੱਲਿਆਂ ਦੇ ਹਿਸਾਬ ਨਾਲ 80,000 ਦਾ ਠੇਕਾ ਹੀ ਲੱਗ ਰਿਹਾ, ਤੇ 2 ਸਾਲਾਂ ਦੇ ਵਿੱਚ ਉਹ ਘਾਟਾ ਕਵਰ ਹੋ ਸਕਦਾ ਸੀ। ਪਰ ਆਹ ਘਾਟਾ ਜ਼ਿੰਦਗੀ ਭਰ ਕਵਰ ਨਹੀਂ ਹੋਣਾ। ਉਹ ਬੰਦਾ ਡਿਪਰੈਸ਼ਨ ਦੇ ਵਿੱਚ ਜੇਲ੍ਹ 'ਚ ਬੈਠਾ ਤੇ ਉਹਦਾ ਪਿਤਾ ਸਿਵਿਆਂ ਦੇ ਰਾਹ ਤੁਰ ਪਿਆ। ਇੱਕ ਦੇਖੋ ਤੁਹਾਡਾ ਮੰਦਭਾਗਾ ਬੱਚਾ ਹੋਊਗਾ, ਮੁੰਡਾ ਹੋਊਗਾ, ਜਿਹੜਾ ਆਪਦੇ ਪਿਤਾ ਨੂੰ, ਆਪਣੇ ਪਿਤਾ ਦੀ ਅਰਥੀ ਨੂੰ ਕੰਧਾ ਵੀ ਨਹੀਂ ਦੇ ਸਕਦਾ। ਉਹ ਵੀ ਪੁਲਿਸ ਕਸਟਡੀ ਦੇ ਵਿੱਚ ਆਊਗਾ, ਹੱਥ ਕੜੀਆਂ ਲੱਗੀਆਂ ਹੋਣਗੀਆਂ। ਦੇਖੋ ਜੇ ਕੰਧਾ ਦੇਊਗਾ ਵੀ ਤਾਂ ਕਿਸ ਰੂਪ ਦੇ ਵਿੱਚ ਦੇਊਗਾ? ਇਹ ਵੇਖੋ ਕਿੱਡੀ ਹੋਣੀ ਹੋਈ ਹੈ। ਉਸ ਪਰਿਵਾਰ ਦੇ ਨਾਲ ਬਹੁਤ ਨਜਾਇਜ਼ ਧੱਕਾ ਹੋਇਆ। ਕੁਦਰਤ ਨੇ ਕੀਤਾ ਨਹੀਂ ਕਹਿ ਸਕਦੇ, ਇੱਕ ਸਿਸਟਮ ਬਣਿਆ ਤੇ ਆਪਾਂ ਆਮ ਤੌਰ ਤੇ ਰੱਬ ਤੇ ਦੋਸ਼ ਦੇ ਦਿੰਦੇ ਆ ਵੀ ਸਾਡਾ ਰੱਬ ਨੇ ਨੁਕਸਾਨ ਕਰਤਾ, ਕੋਈ ਐਕਸੀਡੈਂਟ ਹੋ ਜੇ, ਕੋਈ ਕੁਝ ਵੀ ਹੋ ਜੇ, ਪਰ ਉਹਦੇ ਵਿੱਚ ਦੋਸ਼ੀ ਤਾਂ ਅਸੀਂ ਲੋਕ ਆ ਨਾ। ਉਹ ਦੋਸ਼ੀ ਹੈ ਮੁੰਡਾ। ਕਿਉਂ ਦੋਸ਼ੀ ਹੈ? ਕਿਉਂਕਿ ਉਹਨੂੰ ਜੂਏ ਦੀ ਲੱਤ ਸੀ। ਜਿਵੇਂ ਅਖਬਾਰ ਲਿਖਦਾ, ਕੋਈ ਆਪਾਂ ਖੇਡਦਾ ਨਹੀਂ ਦੇਖਿਆ। ਪਰ ਮੈਂ ਕਹਿੰਦਾ ਵੀ ਇਹ ਹੋਣਾ ਨਹੀਂ ਚਾਹੀਦਾ ਸੀ। ਜਿੰਨਾ ਵੀ ਕਹਿ ਦਿਓ ਇਹ ਨਿੰਦਾਯੋਗ ਹੈ।
ਦੇਖੋ, ਤੁਹਾਡੀ ਗੱਲ ਦੇ ਵਿੱਚ ਇੱਕ ਗੱਲ ਹੋਰ ਹੈ, ਮੈਂ ਸੋਸ਼ਲ ਮੀਡੀਆ ਤੇ ਇੱਕ ਚੀਜ਼ ਹੋਰ ਵੇਖੀ ਸੀ, ਕਹਿੰਦੇ ਉਹ ਗੇਮ ਦਾ ਆਦੀ ਸੀਗਾ। ਜਿਹੜੇ ਵੱਡੇ ਵੱਡੇ ਜਿਹੜੇ ਕਲਾਕਾਰ, ਵੱਡੇ ਵੱਡੇ ਜਿਹੜੇ ਸੈਲੀਬ੍ਰੇਟ ਹੈ, ਉਹ ਗੇਮ ਦੀ ਐਡ ਕਰਦੇ ਆ, ਠੀਕ ਹੈ। ਐਡ ਕਰਨ ਤੋਂ ਬਾਅਦ ਲੋਕਾਂ ਦੇ ਮਨ ਦੇ ਵਿੱਚ ਇੱਕ ਲੱਤ ਲੱਗ ਜਾਂਦੀ ਆ। ਉਹ ਲੱਤ ਤੋਂ ਲੱਗਣ ਤੋਂ ਬਾਅਦ ਜਿਹੜਾ ਮਾਂ ਪਿਓ ਆਪਣੇ ਬੱਚਿਆਂ ਤੇ ਟਰਸਟ ਕਰਦੇ ਆ, ਵਿਸ਼ਵਾਸ ਕਰਦੇ ਆ, ਤਾਂ ਉਹ ਆਪਣਾ ਬੈਂਕ ਖਾਤਾ ਜੋੜ ਕੇ ਦੇ ਦਿੰਦੇ ਆ। ਤਾਂ ਕਈ ਵਾਰੀ ਪਤਾ ਨਹੀਂ ਲੱਗਦਾ, ਆਮ ਹੀ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਕਿਸੇ ਟਾਈਮ ਕਿਸੇ ਦਾ 10 ਲੱਖ ਰੁਪਈਆ ਕੱਟਿਆ ਗਿਆ ਜਾਂ ਕਿਸੇ ਟਾਈਮ ਕਿਸੇ ਦਾ 25 ਲੱਖ ਰੁਪਈਆ ਕੱਟਿਆ ਗਿਆ। ਜਿੰਨਾ ਜਿੰਨਾ ਲੋਕਾਂ ਦੇ ਵਿੱਚ ਚੰਗੇ ਅਕਾਊਂਟਾਂ ਦੇ ਵਿੱਚ ਪੈਸੇ ਪਾਏ ਹੁੰਦੇ ਆ, ਪਰ ਉਹ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਸਹੀ ਨਹੀਂ ਗਾਈਡ ਕਰ ਰਹੇ, ਇਹ ਚੀਜ਼ਾਂ ਗਲਤ ਹੈ।
ਨਹੀਂ, ਉਹ ਪਿਤਾ ਹੁੰਦਾ, ਤੁਸੀਂ ਮੰਨ ਕੇ ਚੱਲੋ ਕਿਸੇ ਨੂੰ ਆਪਦਾ ATM card ਫੜਾਤਾ ਕਿਸੇ ਨੂੰ ਤੁਸੀਂ ਆਪਦਾ ਸਿਸਟਮ ਦੇਤਾ, ਪੁੱਤ ਵੀ ਆ ਤੇਰਾ ਪਿਤਾ ਤੋਂ ਬਾਅਦ ਹੁੰਦਾ ਤਾਂ ਪੁੱਤਰ ਦਾ ਤੁਸੀਂ ਜਾਇਦਾਦ ਨੂੰ ਸੰਭਾਲਣਾ ਤਾਂ ਤੁਸੀਂ ਸੰਭਾਲਣਾ ਨਾ ਜੇ ਪਿਤਾ ਨਾ ਹੋਇਆ ਤਾਂ ਫਿਰ ਤੁਸੀਂ ਖਰਾਬ ਕਰਤਾ ਉਹ ਤਾਂ ਪਿਤਾ ਦੋਸ਼ੀ ਨਹੀਂ ਨਾ, ਪਿਤਾ ਨੇ ਤਾਂ ਬਣਾ ਕੇ ਦੇਤਾ, ਤੁਹਾਨੂੰ ਸਾਈਕਲ ਹੀ ਲੈ ਕੇ ਦੇਤਾ, ਸਾਈਕਲ ਦੇ ਉੱਤੇ ਆਰਾਮ ਨਾਲ ਤੁਸੀਂ ਸਕੂਲ ਜਾ ਰਹੇ ਹੋ, ਤੇ ਜੇ ਤੁਸੀਂ ਉਹਨੂੰ ਭੰਨ ਦਿਓਗੇ, ਉਖਲੀਆਂ 'ਚ ਮਾਰ ਮਾਰ ਕੇ ਤੁਰ ਕੇ ਤਾਂ ਕਾਕਾ ਜੀ ਤੁਸੀਂ ਜਾਣਾ, ਤੁਹਾਨੂੰ ਵਧੀਆ ਕਾਰ ਲੈਤੀ, ਉਹਨੂੰ ਭੰਨਤਾ, ਉਹ ਤੋਂ ਦੋਸ਼ੀ ਪਿਤਾ।
ਜੀ, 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 ਜੀ। ਜੀ, ਜੀ। ਜੀ, ਜੀ। ਜੀ। ਜੀ, ਜੀ,
ਉਹਨੇ ਕਿਹਾ ਮੇਰਾ ਪੁੱਤ ਆਰਾਮ ਨਾਲ ਜਾਵੇ, ਚੰਗਾ ਸਰਦਾਰਾਂ ਵਾਂਗੂ ਜਾਵੇ, ਸਰਦਾਰਾਂ ਵਾਂਗੂ ਆਵੇ। ਇਸ ਕਰਕੇ ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਡ ਕੀਤੀ ਜਾਂਦੀ ਹੈ, ਲੋਕਾਂ ਨੂੰ ਭਰਮਾਇਆ ਜਾਂਦਾ, ਲੋਕਾਂ ਨੂੰ ਉਤਸ਼ਾਹ ਕੀਤਾ ਜਾਂਦਾ। ਇੱਕ PUBG ਚੱਲੀ ਸੀ PUBG ਦੇ ਵਿੱਚ ਲੋਕਾਂ ਨੇ, ਬੱਚਿਆਂ ਨੇ, ਲੋਕਾਂ ਨੇ ਕਿੱਡੇ ਤਾਂ ਉਹਨਾਂ ਦੀ ਖੁਦਕੁਸ਼ੀਆਂ ਕਰ ਲਈਆਂ ਕਈ ਬੱਚਿਆਂ ਦੀਆਂ ਮੌਤਾਂ ਹੋ ਗਈਆਂ PUBG 'ਚ ਦੇਖਦੇ ਦੇਖਦੇ।
ਜੀ, ਜੀ,
ਕਈ ਬੱਚੇ ਕੋਠੇ ਤੋਂ ਛਾਲ ਮਾਰ ਜਾਂਦੇ। ਉਹਦੇ ਤੁਹਾਡਾ ਉਹ ਕੀ ਚੱਲਦਾ ਹੁੰਦਾ ਸੀ ਜਿਹੜਾ ਉਹ ਕਹਿੰਦੇ ਹੁੰਦੇ ਸੀ ਹੀ ਮੈਨ ਕੇ ਕੀ ਚੱਲਦਾ ਹੁੰਦਾ ਸੀ, ਉਹ ਬੱਚੇ ਕਈ ਛਾਲਾਂ ਮਾਰ ਗਏ ਸੀ ਉਹ ਚੱਲਦਾ ਹੁੰਦਾ ਸੀ ਟੈਲੀਵਿਜ਼ਨ ਦੇ ਉੱਤੇ, ਉਹਦਾ ਮੈਂ ਨਾਂ ਭੁੱਲ ਗਿਆ।
ਜੀ,
ਉਹ ਲੋਕ ਉਹਨੂੰ, ਉਹ ਤਾਂ ਚੱਲਦਾ ਸੀ ਊਂ ਕੰਪਿਊਟਰ ਰਾਹੀਂ, ਬੱਚੇ ਕਹੇ ਸ਼ਕਤੀਮਾਨ, ਸ਼ਕਤੀਮਾਨ ਨੇ ਕਈ ਬੱਚਿਆਂ ਨੂੰ ਜਾਣੀ ਕਿ ਮੌਤ ਦੇ ਘਾਟ ਉਤਾਰਤਾ। ਉਹ ਸ਼ਕਤੀਮਾਨ ਤਾਂ ਇੱਕ ਟੀਵੀ ਦੇ ਵਿੱਚ ਚੱਲਦਾ ਨਾ, ਉਹ ਜਾਣੀ ਕਿ ਪ੍ਰੋਪਰ ਤਾਂ ਨਹੀਂ ਨਾ, ਕੁਦਰਤੀ ਨਹੀਂ, ਤੇ ਉਹਦੇ ਵਿੱਚ ਕੋਈ ਜਾਨ ਨਹੀਂ ਹੁੰਦੀ, ਉਹ ਤਾਂ ਸਿਸਟਮ ਦੇ ਨਾਲ ਚੱਲ ਰਿਹਾ। ਉਹ ਸਾਡੇ ਸ਼ਕਤੀਮਾਨ ਨੂੰ ਦੇਖਦੇ ਦੇਖਦੇ ਕਈ ਬੱਚੇ ਕੋਠਿਆਂ ਤੇ ਚੜ੍ਹ ਕੇ ਛਾਲਾਂ ਮਾਰ ਕੇ ਵੀ ਇਹਨੂੰ ਕੁਝ ਨਹੀਂ ਹੋਇਆ ਤੇ ਸਾਨੂੰ ਨਹੀਂ ਹੁੰਦਾ।
ਜੀ,
ਇਹ ਜਿਹੜੀਆਂ ਐਡਾਂ ਚੱਲਦੀਆਂ, ਜਿਹੜੇ ਤੁਸੀਂ ਕਹਿੰਦੇ ਲੋਕਾਂ ਦੇ ਮਨ ਖਾਤਿਆਂ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਆ, ਉਹ ਲੋਕ ਆ ਜਿਹੜੇ, ਤੁਸੀਂ ਆਮ ਲੋਕਾਂ ਦੀ ਗੱਲ ਛੱਡੋ, ਮਹਾਰਾਣੀ ਪ੍ਰਨੀਤ ਕੌਰ ਦੇ ਪੈਸੇ ਕੱਟ ਲਏ ਸੀ।
ਜੀ
ਮਹਾਰਾਣੀ ਪ੍ਰਨੀਤ ਕੌਰ ਉਸ ਟਾਈਮ ਮੁੱਖ ਮੰਤਰੀ ਪੰਜਾਬ ਸੀ ਕੈਪਟਨ ਅਮਰਿੰਦਰ ਸਿੰਘ, ਤੇ ਯੂਪੀ ਦੇ ਬੰਦੇ ਸੀ। ਦੇਖੋ ਤੁਸੀਂ ਕਿੱਡਾ ਦਿਮਾਗ ਆ ਉਹਨਾਂ ਲੋਕਾਂ ਦਾ, ਸਿਰਫ ਦਿਮਾਗ ਲੱਗ ਕਿੱਧਰ ਰਿਹਾ?
ਜੀ, ਜੀ।
ਗਲਤ ਪਾਸੇ। ਕਿਉਂ ਲੱਗ ਰਿਹਾ? ਬੇਰੁਜ਼ਗਾਰੀ ਹੈ, ਨਸ਼ੇ ਦੀ ਲਤ ਲੱਗ ਗਈ ਸਾਡੀ, ਉੱਥੇ ਦੋਸ਼ੀ ਹੈ ਸਾਡੀਆਂ ਸਰਕਾਰਾਂ। ਉਹਨਾਂ ਲੋਕਾਂ ਦਾ ਦਿਮਾਗ ਨੂੰ ਜੇ ਅਸੀਂ ਸਹੀ ਤੌਰ ਤੇ ਵਰਤ ਗਏ, ਸਰਕਾਰਾਂ ਵਰਤਣ, ਤੇ ਅਸੀਂ ਹੋ ਸਕਦਾ ਸਾਡਾ ਦੇਸ਼ ਤਰੱਕੀ ਕਰੇ। ਸਾਡੇ ਬੱਚੇ ਜਿਹੜੇ ਬਹੁਤ ਜਾਣੀ ਕਿ ਇੰਟੈਲੀਜੈਂਟ ਹੈ, ਪੜ੍ਹੇ ਲਿਖੇ ਹੈ, ਬੜਾ ਦਿਮਾਗ ਹੈ ਉਹਨਾਂ ਕੋਲੇ, ਪਰ ਮੰਦਭਾਗੀ ਗੱਲ ਹੈ ਵੀ ਸਾਡੀਆਂ ਮੌਜੂਦਾ ਸਰਕਾਰਾਂ, ਚਾਹੇ ਸੂਬਾ ਸਰਕਾਰ ਹੈ ਤੇ ਚਾਹੇ ਕੋਈ ਸੈਂਟਰ ਦੀ ਸਰਕਾਰ ਹੈ, ਉਹ ਸਾਨੂੰ ਬਹੁਤ ਹੀ ਖਰਾਬ ਕਰ ਰਹੀਆਂ।
ਜੀ
ਜਿਹੜੀਆਂ ਗੱਲਾਂ ਕਰਦੇ ਸੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ, ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਆਹ ਇਨਸਾਫ ਦਵਾ ਦਾਂਗੇ, ਥੋੜ੍ਹੇ ਦਿਨਾਂ ਦੇ ਵਿੱਚ ਆਹ ਇਨਸਾਫ ਦਵਾ ਦਾਂਗੇ, ਉਹ ਅੱਜ ਗੱਲ ਕਰਨ ਵਾਲੀ ਤਾਂ ਨਹੀਂ, ਉਹ ਗੱਲ ਆਪਾਂ ਫੇਰ ਕਰਾਂਗੇ। ਕਾਰਨ ਕੀ ਹੈ? ਕੋਈ ਇਨਸਾਫ ਨਹੀਂ ਮਿਲਿਆ, ਨਸ਼ਾ ਬੰਦ ਨਹੀਂ ਹੋਇਆ, ਬੇਰੁਜ਼ਗਾਰੀ ਨਹੀਂ ਘਟੀ, ਤੇ ਜਿਹੜੀ ਤੁਹਾਡੀ ਕਰਪਸ਼ਨ ਸੀ ਉਹ ਨਹੀਂ ਘਟੀ।
ਜੀ, ਜੀ,
ਉਹ ਪਿਛਲੀਆਂ ਸਰਕਾਰਾਂ ਦੇ ਨਾਲੋਂ ਕਈ ਗੁਣਾ ਉਹਨੇ ਵਧੀ ਅਮਰਵੇਲ ਵਾਂਗੂ। ਭਾਵੇਂ ਕੋਈ ਇਸ ਸਰਕਾਰ ਨੂੰ ਨਿੰਦਣ ਦਾ ਮਾਰਾ ਨਹੀਂ ਹੈ, ਪਰ ਇਹ ਸਰਕਾਰਾਂ ਬਿਲਕੁਲ ਦੋਸ਼ੀ ਆ 100% ਰਮਨ ਜੀ। ਪਰ ਜਿੰਨਾ ਚਿਰ ਇਹ ਲੋਕਾਂ ਨੂੰ ਸੂਝ ਨਹੀਂ ਆਉਂਦੀ ਆਪਣਿਆਂ ਨੂੰ, ਜੇ ਸਰਕਾਰ ਚੁਣਨੀ ਹੈ, ਚੁਣੀ ਕਿਹਨੇ?
ਜੀ, ਫਿਰ ਵੀ ਆਪਣੇ ਲੋਕ ਹੀ ਦੋਸ਼ੀ ਮੰਨੇ ਜਾ ਰਹੇ ਆ, ਕਿਉਂਕਿ ਜੇ ਲੋਕ ਆਪਣਾ ਸਹੀ ਫੈਸਲਾ ਨਹੀਂ ਲੈਂਦੇਗੇ ਤਾਂ ਕਰਕੇ ਲੋਕਾਂ ਤੇ ਇਸ ਚੀਜ਼ ਦਾ ਗਲਤ ਪ੍ਰਭਾਵ ਪੈਂਦਾ ਗਾ। ਮੁੜ ਕੇ ਕਹਿੰਦੇ ਵੀ ਸਾਡੇ ਲਈ ਸਰਕਾਰਾਂ ਮਾੜੀਆਂ, ਪਰ ਲੋਕ ਕੁਛ ਨਾ ਕੁਛ ਇਸ ਚੀਜ਼ ਦੇ ਆਪ ਹੀ ਖਿਲਾਫ ਕਰਦੇ।
70 ਸਾਲਾਂ ਦੇ ਵਿੱਚ ਪੈਸਾ ਚੱਲਦਾ ਚੱਲਦਾ ਰਮਨ ਜੀ ਖੋਟਾ ਹੋ ਜਾਂਦਾ ਹੋ ਜਾਂਦਾ।
ਜੀ,
ਅਕਾਲੀ ਦਲ ਕਾਂਗਰਸ ਨੇ 70 ਸਾਲ ਰਾਜ ਕੀਤਾ, ਜਿਹਦੇ ਦੇਸ਼ ਆਜ਼ਾਦ ਹੋਇਆ ਕੀ ਸੀ? ਤੁਸੀਂ ਤਾਂ ਪੜ੍ਹੇ ਲਿਖੇ ਹੋ, ਨਹੀਂ ਉਦੋਂ ਪੈਦਾ ਹੋਏ ਸੀ, ਮੈਂ ਵੀ ਨਹੀਂ ਪੈਦਾ ਹੋਇਆ ਸੀ, ਪਰ ਇਤਿਹਾਸ ਤਾਂ ਪੜ੍ਹ ਸਕਦੇ ਹੋ। ਬਹੁਤ ਕੁਝ ਬਣਾਇਆ ਉਹਨਾਂ ਲੋਕਾਂ ਨੇ, ਐਡੇ ਦੋਸ਼ੀ ਨਹੀਂ ਸੀ ਜਿੱਡੇ ਦੋਸ਼ੀ ਇਹਨਾਂ ਲੋਕਾਂ ਨੇ ਸਾਡਿਆਂ ਨੇ ਬਣਾਤੇ। ਅੱਜ ਕੀ ਹੋਇਆ? ਕੀ ਬਦਲਾਅ ਆਇਆ? ਕੁਝ ਨਹੀਂ ਆਇਆ, ਕੁਝ ਨਹੀਂ ਬਦਲਿਆ। ਪਰ ਕੀ ਕਾਰਨ? ਪਰ ਉਹਨਾਂ ਨੂੰ ਮਾੜੇ ਕਹਿ ਕੇ ਤੁਸੀਂ ਚੰਗੇ ਲਿਆਂਦੇ ਸੀ, ਚੰਗਿਆਂ ਨੇ ਅੱਜ ਕੀ ਕਰਤਾ? ਬਿਲਕੁਲ ਜ਼ੀਰੋ ਹੋ ਚੁੱਕਿਆ। ਪਰ ਮੈਂ ਅੱਜ ਨਹੀਂ ਗੱਲ ਕਰੂੰਗਾ, ਅੱਜ ਆਪਾਂ ਉਸ ਪਰਿਵਾਰ ਦੀ ਗੱਲ ਕਰ ਰਹੇ ਸੀ, ਪਰ ਹੋ ਜਾਂਦੀਆਂ। ਪਰ ਸਰਕਾਰਾਂ ਦੇ ਨਾਲ ਨਾਲ ਅਸੀਂ ਵੀ ਦੋਸ਼ੀ ਹਾਂ। ਜਿੰਨਾ ਚਿਰ ਅਸੀਂ 500 ਰੁਪਏ ਦੇ ਵਿੱਚ ਵਿਕਣਾ ਬੰਦ ਨਹੀਂ ਕਰਾਂਗੇ, ਇੱਕ ਬੋਤਲ ਦੀ, ਇੱਕ ਸ਼ਰਾਬ ਦੀ ਬੋਤਲ ਦੇ ਲਈ ਵਿਕਣਾ ਬੰਦ ਨਹੀਂ ਕਰਾਂਗੇ, ਓਨਾ ਚਿਰ ਅਸੀਂ ਸਹੀ ਚੋਣ ਨਹੀਂ ਕਰਾਂਗੇ। ਕਿਉਂਕਿ ਪਿੰਡ ਦੇ ਵਿੱਚ ਸਰਪੰਚੀ ਚੁਣੀ ਜਾਂਦੀ ਹੈ, ਜਿਹੜੇ ਬੰਦੇ ਕੋਲੇ ਕਰੋੜ ਰੁਪਈਆ ਤੇ 100 ਕਿੱਲਾ ਪੈਲੀ, ਉਹ ਸਰਪੰਚ ਬਣ ਜਾਂਦਾ। ਹਾਲਾਂਕਿ ਪਤਾ ਹੁੰਦਾ ਵੀ ਇਹ ਬੰਦਾ ਚੰਗਾ ਨਹੀਂ, ਚਾਰੇ ਪਾਸਿਓਂ ਚੰਗਾ ਨਹੀਂ, ਕਰੈਕਟਰ ਦਾ ਚੰਗਾ ਨਹੀਂ, ਉਹ ਵੀ ਇਹ ਥੋੜ੍ਹਾ ਜਿਹਾ ਇੱਧਰਲੀ ਉੱਧਰਲੀਆਂ ਗੱਲਾਂ ਕਰਦਾ। ਪਰ ਅਸੀਂ ਪੜ੍ਹੇ ਲਿਖੇ ਬੰਦੇ ਨੂੰ, ਚੰਗੇ ਬੰਦੇ ਨੂੰ ਪਾਸੇ ਕਰ ਦਿੰਦੇ ਹਾਂ ਕਿ ਉਹਦੇ ਕੋਲ ਪੈਸਾ ਨਹੀਂ ਹੁੰਦਾ, ਉਹਦੇ ਕੋਲ ਦਾਰੂ ਨਹੀਂ ਹੁੰਦੀ। ਅਸੀਂ ਦੋਸ਼ੀ ਹਾਂ, ਚੰਗਾ ਸਰਪੰਚ ਨਹੀਂ ਚੁਣ ਸਕੇ ਅਸੀਂ, ਤੇ ਚੰਗਾ ਮੰਤਰੀ, ਐਮਐਲਏ ਤੇ ਮੁੱਖ ਮੰਤਰੀ ਅਸੀਂ ਕਦੋਂ ਚੁਣ ਲਾਂਗੇ? ਅਸੀਂ ਨਹੀਂ ਚੁਣ ਸਕਦੇ, ਅਸੀਂ ਯੋਗ ਨਹੀਂ। ਅੱਜ ਜੇ ਵੋਟ ਪਾਉਣ ਦੇ ਯੋਗ ਸਾਨੂੰ ਬਣਾਤਾ, ਪਰ ਅਸੀਂ ਵੋਟ ਪਾਉਣ ਦੇ ਯੋਗ ਹਲੇ ਹੋਏ ਨਹੀਂ। ਜਦੋਂ ਅਸੀਂ ਵੋਟ ਪਾਉਣ ਦੇ ਯੋਗ ਹੋ ਗਏ ਤੇ ਚੰਗੇ ਮਾੜੇ ਦੀ ਸਾਨੂੰ ਪਛਾਣ ਆ ਗਈ, ਉਸ ਟਾਈਮ ਇਹ ਪੰਜਾਬ ਤੇ ਹਿੰਦੁਸਤਾਨ ਤਰੱਕੀ ਦੇ ਰਾਹ ਤੇ ਆ ਜਾਊਗਾ। ਓਨਾ ਚਿਰ ਬਿਲਕੁਲ ਆਹੀ ਕੁਛ ਹੁੰਦਾ ਰਹੂਗਾ। ਕਿਉਂ ਇਹ ਹੁੰਦਾ ਹੀ ਆਇਆ, ਕੋਈ ਅੱਜ ਦਾ ਤਾਂ ਹੈ ਹੀ ਨਹੀਂ। ਤੇ ਇਹ ਤਾਂ ਦੇਖੋ ਤੁਸੀਂ, ਜੂਏ ਦੇ ਵਿੱਚ ਇੱਕ ਪਿਤਾ, ਇੱਕ 25 ਲੱਖ ਰੁਪਈਆ ਹਾਰ ਕੇ ਇੱਕ ਪਿਤਾ ਮਾਰਤਾ ਤੇ ਤੁਸੀਂ ਦੇਖੋ ਜੂਏ ਦੇ ਵਿੱਚ ਉਹ ਦ੍ਰੋਪਦੀ ਹਾਰ ਗਏ ਸੀ।
ਜੀ।
ਜੂਆ ਇਹੋ ਜਿਹੀ ਲੱਤ ਹੈ ਵੀ ਪਾਂਡੋ ਹਰੇਕ ਨੂੰ ਸਾਰਾ ਕੁਝ ਹਾਰ ਕੇ ਵੀ ਆਪਣੀ ਧਰਮ ਪਤਨੀ ਵੀ ਉਹਨਾਂ ਨੇ ਜੂਏ ਦੇ ਉੱਤੇ ਲਾਤੀ ਸੀ। ਐਡੇ ਐਡੇ ਮੰਦਭਾਗੇ ਕੰਮ ਕਰਾਉਂਦਾ ਹੈ ਜੂਆ।
ਜੀ।
ਜੂਆ ਕਿਸੇ ਨੇ ਜਿੱਤਿਆ?
ਨਹੀਂ ਜੀ।
ਅੱਜ ਤੱਕ ਜੂਆ ਕੋਈ ਜਿੱਤ ਨਹੀਂ ਸਕਿਆ, ਕੌਰਵ ਪਾਂਡਵ ਵੀ ਨਾ ਜਿੱਤ ਸਕੇ।
ਜੀ।
ਤੇ ਇਹ ਤਾਂ ਇੱਕ ਆਮ ਇਨਸਾਨ ਸੀ, ਉਹਨਾਂ ਨੇ ਆਪਣੀ ਧਰਮ ਪਤਨੀ ਹਾਰਤੀ ਜੋ ਕਿ ਦ੍ਰੋਪਦੀ ਸੀ।
ਜੀ।
ਪੰਜ ਪੰਜ ਪਤੀ ਸੀ ਉਹਦੇ, ਕੌਰਵ ਪਾਂਡਵਾਂ ਦੀ ਲੜਾਈ ਵੀ ਹੋਈ, ਉਹ ਯੁੱਧ ਦੇ ਵਿੱਚ ਵੀ ਕੁਛ ਨਾ ਨਿਕਲਿਆ। ਪਰ ਅੱਜ ਤੱਕ ਮੈਂ ਦੇਖਿਆ ਵੀ ਜੂਏ ਨੂੰ ਕੋਈ ਜਿੱਤ ਨਹੀਂ ਸਕਿਆ। ਜੂਆ ਹਮੇਸ਼ਾ ਹੀ ਗਾਂਹ ਵਾਲੇ ਬੰਦੇ ਨੂੰ ਹਰਾਉਂਦਾ ਆਇਆ, ਕਿਸੇ ਵੀ ਰੂਪ ਦੇ ਵਿੱਚ ਹਰਾਵੇ। 25 ਲੱਖ ਰੁਪਈਆ ਹਾਰਿਆ ਤੇ ਆਪਣੀ ਪਿਓ ਦੀ ਜ਼ਿੰਦਗੀ ਵੀ ਉਹ ਬੰਦਾ ਹਾਰ ਗਿਆ, ਤੇ ਆਪਦੇ ਪਿਓ ਦਾ ਕਾਤਲ ਦਾ ਮੱਥੇ ਦੇ ਉੱਤੇ ਉਹਨੇ ਟਿੱਕਾ ਵੀ ਲਵਾ ਲਿਆ, ਬਹੁਤ ਵੱਡਾ ਕਲੰਕ ਲੱਗਿਆ। ਇਸ ਕਰਕੇ ਮੈਂ ਰਮਨ ਜੀ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਗੱਲਾਂ ਨੂੰ ਨਾ, ਹੋਰ ਗੱਲਾਂ ਛੱਡ ਦਿਓ, ਇਹਨਾਂ ਗੱਲਾਂ ਨੂੰ ਨਿੱਕੀਆਂ ਨਿੱਕੀਆਂ ਨੂੰ ਤੁਸੀਂ ਲੋਕਾਂ ਦੇ ਕੋਲੇ ਲੈ ਕੇ, ਭਲਾ ਆਪਣੀ ਵੀਡੀਓ 10 ਬੰਦੇ ਨਾ ਵੇਖਣ, ਕੋਈ ਇਤਰਾਜ਼ ਨਹੀਂ, 10 ਤਾਂ ਦੇਖਣਗੇ ਨਾ। ਜਿਹੜੇ 10 ਦੇਖਣਗੇ ਉਹਨਾਂ ਦੇ ਵਿੱਚੋਂ ਜੇ ਇੱਕ ਵੀ ਸੁਧਰ ਗਿਆ ਤੇ ਇੱਕ ਦਾ ਘਟਨਾਕ੍ਰਮ ਇਹੋ ਜਿਹਾ ਦਿਮਾਗ ਦੇ ਵਿੱਚ ਚੱਕਰ ਚੱਲਦਾ ਹੋਇਆ ਤੇ ਆਪਾਂ ਉਹਨੂੰ ਬਚਾ ਸਕੇ, ਤੇ ਆਪਾਂ ਬਹੁਤ ਹੀ ਜਾਣੀ ਕਿ ਭਾਗਾਂ ਵਾਲੇ ਲੋਕ ਹੈ। ਮੈਂ ਇੰਨੀਆਂ ਬੇਨਤੀ ਕਰਦਾ, ਕੋਈ ਬਹੁਤ ਵੱਡਾ ਸਮਾਜ ਸੇਵੀ ਨਹੀਂ, ਕੋਈ ਬਹੁਤਾ ਵੱਡਾ ਮੈਂ ਦਿਮਾਗ ਨਹੀਂ ਰੱਖਦਾ, ਬਹੁਤਾ ਪੜ੍ਹਿਆ ਨਹੀਂ, ਪਰ ਦਰਦ ਬਹੁਤ ਹੈ ਅੰਦਰ, ਜੋ ਦਰਦ ਹੈ ਉਹ ਤੁਹਾਡੇ ਚੈਨਲ ਦੇ ਉੱਤੇ ਪੇਸ਼ ਕਰਦੇ ਰਵਾਂਗੇ। ਤੇ ਤੁਹਾਡਾ ਚੈਨਲ ਹੈ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੁਸੀਂ ਟਾਈਮ ਕੱਢ ਕੇ ਆਏ ਹੋ ਦੁਕਾਨਦਾਰ ਨੂੰ, ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਖਿਮਾ ਦਾ ਜਾਚਕ ਹੈ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸ਼ਰਮਾ ਜੀ ਸੀਗੇ। ਇਹ ਵੇਖੋ, ਇਹ ਇੱਕ ਸੁਝਾਅ ਦਿੱਤਾ ਗਿਆ, ਤੁਸੀਂ ਵੀ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਕਿ ਕਿਸੇ ਦਾ ਫਾਇਦਾ ਹੋ ਜੇ, ਕਿਸੇ ਦੇ ਮਨ ਦੇ ਵਿੱਚ ਜਿਹੜੇ ਵਿਚਾਰ ਆ ਉਹ ਬਦਲ ਜਾਣ। ਤੇ ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।